ਵੱਖ-ਵੱਖ। ਆਪਾਂ ਮਤਲਬ ਇਸ ਵੇਲੇ ਵਿਛੋਏ ਪਿੰਡ ਦੇ ਵਿੱਚ ਹੈ। ਵਿਧਾਨ ਸਭਾ ਹਲਕਾ ਅਜਨਾਲੇ ਦਾ ਵਿਛੋਇਆ ਪਿੰਡ ਦੀ ਫਿਰਨੀ, ਚਾਰ ਚੁਫੇਰੇ ਪਿੰਡ ਦੀ, ਬੜਾ ਵੱਡਾ ਪਿੰਡ ਹੈ ਸਾਡਾ ਪੜ੍ਹੇ ਲਿਖਿਆਂ ਦਾ। ਇਹਦੇ ਚਾਰ ਚੁਫੇਰੇ ਫਿਰਨੀ ਖਰਾਬ ਸੀਗੀ, ਉਹਦੇ ਲਈ 25 ਲੱਖ ਰੁਪਈਆ ਜਿਹੜਾ ਮਨਜ਼ੂਰ ਹੋਇਆ ਸੀਗਾ, ਉਹ ਨੀਂਹ ਪੱਥਰ ਜਿਹੜਾ ਰੱਖਿਆ। ਅੱਜ ਸੱਤ ਸੜਕਾਂ ਦਾ ਜਿਹੜਾ ਅਸੀਂ ਲਿੰਕ ਰੋਡ ਜਿਹੜੀਆਂ ਉਹਨਾਂ ਦੇ ਨੀਂਹ ਪੱਥਰ ਰੱਖਦੇ। 2 ਕਰੋੜ ਤੇ ਮਤਲਬ 58 ਲੱਖ ਰੁਪਈਆ ਜਿਹੜਾ ਅੱਜ 2 ਕਰੋੜ 58 ਲੱਖ ਦੀਆਂ ਲਿੰਕ ਰੋਡ ਦਾ ਜਿਹੜਾ ਨੀਂਹ ਪੱਥਰ ਰੱਖਦੇ। ਔਰ ਸਾਡੀਆਂ ਟੋਟਲ ਜਿਹੜੀਆਂ 59 ਰੋਡ ਜਿਹੜੀਆਂ ਮਨਜ਼ੂਰ ਹੋਈਆਂ, ਜਿਹੜਾ ਅਗਲੇ ਦਿਨ ਦੇ ਵਿੱਚ ਅਸੀਂ ਦੋ ਤਿੰਨ ਦਿਨਾਂ ਦੇ ਵਿੱਚ ਫਿਰ ਨੀਂਹ ਪੱਥਰ ਜਿਹੜੇ ਰੱਖਾਂਗੇ। ਉਹਦੇ ਦੇ ਨਾਲ ਹੀ ਸਾਡੇ 35 ਸਟੇਡੀਅਮ ਜਿਹੜੇ ਉਹ ਮਨਜ਼ੂਰ ਹੋਏ ਆ, ਉਹਨਾਂ ਦਾ ਵੀ ਮਤਲਬ ਜਿਹੜਾ ਅਸੀਂ ਨੀਂਹ ਪੱਥਰ ਜਿਹੜੇ ਰੱਖਾਂਗੇ। ਇਸ ਪਿੰਡ ਦੇ ਵਿੱਚ ਵੀ ਆਵਾਂਗੇ, ਇੱਥੇ ਇਹਨਾਂ ਦਾ ਵੀ ਮਨਜ਼ੂਰ ਹੋਇਆ। ਔਰ ਨਾਲ ਹੀ ਤਿੰਨ ਡਿਸਪੈਂਸਰੀਆਂ ਜਿਹੜੀਆਂ ਗੱਗੋਮਾਹਲ, ਸਧਾਰ ਤੇ ਚੇਤਨਪੁਰਾ, ਤਿੰਨ ਡਿਸਪੈਂਸਰੀਆਂ 4.5 ਕਰੋੜ ਦੀਆਂ ਜਿਹੜੀਆਂ ਮਨਜ਼ੂਰ ਹੋਈਆਂ, ਉਹ ਵੀ ਅਸੀਂ ਜਿਹੜੀਆਂ ਰੱਖਣ ਜਾ ਰਹੇ। ਉਹ ਤੋਂ ਇਲਾਵਾ ਬਹੁਤ ਸਾਰੇ ਪੈਸੇ ਜਿਹੜੇ ਆ ਗਲੀਆਂ ਨਾਲੀਆਂ ਦੇ ਰੰਗਲਾ ਪੰਜਾਬ ਸਕੀਮ ਦੇ ਵਿੱਚ 2.5 ਕਰੋੜ ਰੁਪਈਆ 90 ਪਿੰਡਾਂ ਲਈ, ਵੱਖ-ਵੱਖ ਪਿੰਡਾਂ ਲਈ ਜਿਹੜਾ ਆਇਆ, ਉਹ ਵੀ ਡਿਸਟ੍ਰੀਬਿਊਟ ਕਰ ਰਹੇ। ਅਗਲਾ ਜਿਹੜਾ 5-6 ਮਹੀਨੇ ਹੈ, ਪੂਰੇ ਵਿਕਾਸ ਲਈ ਮੁੱਖ ਮੰਤਰੀ ਸਾਹਿਬ ਨੇ ਸਖਤ ਹਦਾਇਤਾਂ ਕੀਤੀਆਂ ਕਿ ਕੋਈ ਵੀ ਕੰਮ ਪਿੰਡਾਂ ਦੇ ਵਿੱਚ ਰਹਿਣਾ ਨਹੀਂ ਚਾਹੀਦਾ, ਸਾਰੇ ਕੰਮ ਜਿਹੜੇ ਆ ਪਹਿਲ ਦੇ ਆਧਾਰ ਦੇ ਉੱਤੇ ਕੀਤੇ ਜਾਣ। ਉਹ ਕੰਮ ਜਿਹੜੇ ਆ ਅਸੀਂ ਉਹਨੂੰ ਸ਼ੁਰੂ ਕਰ ਰਹੇ ਹਾਂ, ਕਿਉਂਕਿ ਅਸੀਂ ਲੇਟ ਹੋ ਗਏ 2-2.5 ਮਹੀਨੇ, ਕਿਉਂਕਿ ਆਪਣੇ ਹਲਕੇ ਦੇ ਵਿੱਚ ਹੜ੍ਹ ਆ ਗਏ ਸੀਗੇ। ਸਾਡਾ ਸਾਰਾ ਪ੍ਰਸ਼ਾਸਨ ਜਿਹੜਾ ਹੜ੍ਹਾਂ ਦੇ ਵਿੱਚ ਲੱਗ ਗਿਆ ਸੀਗਾ, ਉਹਦੇ ਕਰਕੇ ਅਸੀਂ ਲੇਟ ਸ਼ੁਰੂ ਕੀਤਾ। ਸਾਡੀ ਬੇਬਸੀ ਸੀਗੀ, ਪਰ ਅਸੀਂ ਉਹਨਾਂ ਨੂੰ ਕੰਪਲੀਟ ਜਿਹੜਾ ਉਹ ਜਲਦੀ ਕਰ ਦਿਆਂਗੇ। ਤੁਸੀਂ ਮਤਲਬ ਇਹ ਤੁਹਾਨੂੰ 2-3 ਮਹੀਨਿਆਂ ਦੇ ਵਿੱਚ ਹੀ ਦਿਸਣ ਲੱਗ ਜੂਗਾ ਕਿ ਜਿਹੜੀਆਂ ਲਿੰਕ ਰੋਡ ਨੇ ਆਪਣੀਆਂ ਹਲਕੇ ਦੀਆਂ, ਉਹ ਸਾਰੀਆਂ ਜਿਹੜੀਆਂ ਕੰਪਲੀਟ ਹੋ